ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਏ ਆਪਾਂ। ਦੇਖੋ ਜਿਵੇਂ ਕਿ ਇਹਦਾ ਬੈਕ ਗਲਾ ਵੀ ਬਹੁਤ ਜ਼ਿਆਦਾ ਛੋਟਾ ਹੈਗਾ ਤੇ ਫਰੰਟ ਵਾਲਾ ਵੀ। ਤੇ ਇੱਕ ਆਪਾਂ ਫਰੰਟ ਦੇ ਉੱਪਰ ਜਿਹੜੀ ਫੱਟੀ ਲਗਾਉਣੀ ਹੈਗੀ, ਜਿਵੇਂ ਆਪਾਂ ਕੁੜਤੇ ਪਜਾਮੇ ਦੇ ਉੱਪਰ ਲਗਾ ਲੈਣਾ, ਇਸ ਤਰ੍ਹਾਂ ਆਪਾਂ ਫੱਟੀ ਲਗਾਉਣੀ ਹੈ। ਫੱਟੀ ਦੇ ਉੱਪਰ ਆਪਾਂ ਜਿਹੜੀਆਂ ਹੁੱਕਾਂ ਲਗਾ ਕੇ ਉਹ ਗਲਾ ਬਣਾਉਣਾ ਗਾ। ਤੇ ਉਹਦੇ ਲਈ ਆਪਾਂ ਜਿਹੜਾ ਤੀਰਾ ਹੈਗਾ ਉਹ ਆਪਾਂ ਕਿੰਨੇ ਇੰਚ ਤੀਰਾ ਲੈਣਾ ਗਾ ਤੇ ਬਿਨਾਂ ਪਲੇਟਾਂ ਤੋਂ ਇਹ ਆਪਾਂ ਕੁੜਤਾ ਬਣਾਉਣਾ ਗਾ, ਇਹਦੀ ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਿਓ, ਸਕਿਪ ਨਾ ਕਰਿਓ। ਜੇਕਰ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਹੈਗਾ ਤੁਸੀਂ ਸਿੱਖ ਸਕੋ। ਦੇਖੋ ਇਹਦਾ ਆਪਾਂ ਜਿਹੜਾ ਬਾਜ਼ੂ ਦਾ ਮੋਢਾ 10 ਇੰਚ ਪਾਉਣਾ ਗਾ, ਸ਼ਰਟ ਦਾ ਆਪਾਂ ਜਿਹੜਾ ਪਾਉਣਾ ਗਾ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਕਿੰਨੇ ਇੰਚ ਕਟਾਈ ਕਰਨਾ। ਤੇ ਬਿਨਾਂ ਪਲੇਟਾਂ ਤੋਂ ਇਹ ਸ਼ਰਟ ਹੈਗੀ, ਬਿਨਾਂ ਪਲੇਟਾਂ ਤੋਂ ਆਪਾਂ ਤਿਆਰ ਕਰਨੀ ਹੈ। ਤੇ ਇੱਕ ਆਪਾਂ ਇਹਦੇ ਵਿੱਚ ਜਿਹੜਾ ਗਲਾ ਬਣਾਉਣਾ ਗਾ ਫਰੰਟ ਵਾਲਾ, ਉਹ ਆਪਾਂ ਫੱਟੀ ਵਾਲਾ ਬਣਾਉਣਾ ਗਾ। ਤੇ ਉਹ ਫੱਟੀ ਵਾਲੇ ਗਲੇ ਦੇ ਵਿੱਚ ਜਿਹੜਾ ਆਪਾਂ ਤੀਰਾ ਪਾਉਣਾ ਗਾ ਉਹ ਆਪਾਂ ਕਿੰਨੇ ਇੰਚ ਪਾਉਣਾ ਗਾ, ਤੁਹਾਨੂੰ ਸਾਰੀ ਪ੍ਰੋਪਰ A to Z ਆਪਾਂ ਪੂਰੀ ਬਰੀਕੀ ਦੇ ਨਾਲ ਜਾਣਕਾਰੀ ਦੇਵਾਂਗੇ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ, ਜਿਹਦੇ ਉੱਪਰ ਆਪਾਂ ਪਾਉਂਦੇ ਹੈਗੇ ਸਿਰਫ ਸੂਟਾਂ ਦੇ ਵੀਡੀਓ। ਉਹਦੇ ਉੱਪਰ ਆਪਾਂ ਸਿਰਫ ਵਰਕ ਵਾਲੇ ਸੂਟ ਜਾਂ ਪ੍ਰਿੰਟਡ ਸੂਟਾਂ ਦੇ ਵੀਡੀਓ ਤੁਹਾਡੇ ਲਈ ਲੈ ਕੇ ਆਉਣੇ ਆ। ਜੇਕਰ ਤੁਹਾਨੂੰ ਕੋਈ ਵੀ ਸੂਟ ਚਾਹੀਦਾ ਹੈਗਾ, ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਵਾ ਕੇ ਚਾਹੀਦਾ, ਤਾਂ ਤੁਸੀਂ ਸਾਡੇ ਸਿੱਧੂ ਬੁਟੀਕ ਜੋਗਾ ਤੇ ਜਾ ਕੇ ਸਾਡੇ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਜੋ ਉਹਦੇ ਆਉਣ ਵਾਲੇ ਵੀਡੀਓ ਸਾਰੀਆਂ ਤੁਹਾਡੇ ਕੋਲ ਜਲਦ ਪਹੁੰਚ ਸਕਣ ਤੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਆਪਣੇ ਦੇ ਸੂਟ ਜਿਹੜੇ ਰੈਡੀ ਕਰਵਾਉਂਦੇ ਰਹੋ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ, ਤੁਹਾਨੂੰ ਦੱਸਦੇ ਵੀ ਫੱਟੀ ਵਾਲੇ ਗਲੇ ਦੇ ਲਈ ਤੀਰਾ ਜਿਹੜਾ ਆਪਾਂ ਕਿੰਨੇ ਇੰਚ ਲੈਣਾ ਵਾ। ਦੇਖੋ ਇਹ ਆਪਣੇ ਕੋਲ ਸ਼ਰਟ ਦਾ ਕੱਪੜਾ ਆਪਾਂ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਰੱਖਿਆ ਹੈਗਾ। ਇਹਦਾ ਆਪਾਂ ਤੁਹਾਨੂੰ ਇੱਕ ਵਾਰ ਨਾਪ ਦੱਸ ਦਈਏ। ਇਹਦਾ ਨਾਪ ਹੈਗਾ ਗਾ 24 ਇੰਚ ਤਾਂ ਇਹਦੀ ਛਾਤੀ ਹੈਗੀ ਤੇ ਇਹਦੀ 23 ਇੰਚ ਹੈ ਜਿਹੜੀ ਕਮਰ ਹੈਗੀ, ਜਿਹਦਾ ਆਪਾਂ ਨੇ ਨਾਪ ਦੇ ਵਿੱਚ ਸਿਰਫ ਆਪਾਂ ਕੁੜਤਾ ਸਟਾਈਲ ਸੂਟ ਬਣਾਉਣਾ ਇਹ। ਤੇ 28 ਇੰਚ ਇਹਨਾਂ ਦੀ ਹੈਗੀ ਹੈਗੀ ਹਿੱਪ, ਕਿਉਂਕਿ ਥੋੜ੍ਹਾ ਜਿਹਾ ਹੈਵੀ ਨਾਪ ਹੈਗਾ। ਜਿਹੜਾ ਬੈਕ ਗਲਾ ਗਾ, ਬੈਕ ਗਲਾ ਹੈਗਾ ਗਾ ਸਿਰਫ 2 ਇੰਚ ਤੇ ਫਰੰਟ ਗਲਾ ਹੈਗਾ ਗਾ 4.5 ਇੰਚ। ਤੇ ਇੱਕ ਇਹਦੇ ਵਿੱਚ ਆਪਾਂ ਲਗਾਉਣੀ ਹੈਗੀ ਫੱਟੀ, ਆਪਾਂ ਉਹਦੇ ਲਈ ਇਹਦੇ ਵਿੱਚ ਤੀਰਾ ਤੇ ਮੋਢਾ ਜਿਹੜਾ ਕਿੰਨੇ ਇੰਚ ਲੈਣਾ ਗਾ ਤੇ ਬਿਨਾਂ ਪਲੇਟਾਂ ਵਾਲਾ ਇਹ ਕੁੜਤਾ ਗਾ। ਆਪਾਂ ਤੁਹਾਨੂੰ ਇਹਦੀ ਪ੍ਰੋਪਰ ਦੇਖੋ ਕਟਾਈ ਦੱਸ ਦਿਆਂਗੇ। ਸਭ ਤੋਂ ਪਹਿਲਾਂ ਦੇਖੋ ਇਹਦਾ ਨਾਪ ਦੇਖ ਲਓ ਤੁਸੀਂ, ਆਪਾਂ ਤੁਹਾਨੂੰ ਨਾਪ ਵੀ ਦੱਸਦਾ ਤੇ ਗਲੇ ਦੇ ਬਾਰੇ ਵੀ ਦੱਸਤਾ ਵੀ ਆਪਾਂ ਇਹਦੇ ਵਿੱਚ ਜਿਹੜਾ ਨਾਪ ਤੇ ਗਲਾ ਕਿੰਨੇ ਕਿੰਨੇ ਇੰਚ ਦੇ ਵਿੱਚ ਆਪਾਂ ਪਾਉਣਾ ਗਾ, ਤੇ ਪ੍ਰੋਪਰ ਤੁਹਾਨੂੰ ਆਪਾਂ ਦੱਸ ਦਿਆਂਗੇ। ਸਭ ਤੋਂ ਪਹਿਲਾਂ ਇਹਦੇ ਲਈ ਕੀ ਲੈਣਾ ਆਪਾਂ, ਸਭ ਤੋਂ ਪਹਿਲਾਂ ਆਪਾਂ ਇੱਕ ਮੋਢੇ ਦਾ ਨਿਸ਼ਾਨ ਲਗਾ ਦਿਆਂਗੇ, ਯਾਨੀ ਕਿ ਮੋਢਾ ਆਪਾਂ ਲੈ ਲਾਂਗੇ 6.5 ਇੰਚ। ਆਪਾਂ ਲੰਬਾ ਮੋਢਾ ਸ਼ਰਟ ਦਾ 6.5 ਇੰਚ ਲਵਾਂਗੇ। ਇਹ ਆਪਾਂ ਨਿਸ਼ਾਨ ਇਸ ਤਰ੍ਹਾਂ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਦੇਖਿਆ ਨਿਸ਼ਾਨ ਮੈਂ ਲਗਾ ਲਿਆ। ਹੁਣ ਆਪਾਂ ਉੱਪਰੋਂ ਤੀਰਾ ਲੈ ਲਾਂਗੇ 7.5 ਇੰਚ, ਯਾਨੀ ਕਿ 15, 7.5 ਇੰਚ ਯਾਨੀ ਕਿ 15 ਇੰਚ। ਤੇ ਨੀਚੇ ਤੋਂ ਆਪਾਂ ਤੀਰਾ ਲੈਣਾ ਗਾ 6.5 ਇੰਚ, ਯਾਨੀ ਕਿ ਉੱਪਰ ਨਾਲੋਂ 1 ਇੰਚ ਆਪਾਂ ਘੱਟ ਲੈਣਾ ਗਾ। ਉੱਪਰ ਨਾਲੋਂ 1 ਇੰਚ ਆਪਾਂ ਘੱਟ ਤੀਰਾ ਲੈਤਾ। ਦੇਖੋ 6.5 ਨੀਚੋਂ ਲੈਤਾ ਗਾ ਤੇ ਆਪਾਂ ਲੈਤਾ ਗਾ ਉੱਪਰੋਂ 7.5, ਯਾਨੀ ਕਿ 15 ਤੇ 13। ਇਹਦੇ ਤੋਂ ਇਹਨੂੰ ਆਪਾਂ ਇੱਥੋਂ ਸਿੱਧਾ ਇਸ ਤਰ੍ਹਾਂ ਮਾਰਕ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਦੇਖੋ, ਬਿਲਕੁਲ ਆਪਾਂ ਰੇਵ ਨਿਸ਼ਾਨ ਲਗਾਇਆ 7.5 6.5, ਜਾਣੀ ਕਿ ਬਿਲਕੁਲ ਰੇਵ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਆਪਾਂ ਲਾਵਾਂਗੇ ਇਹਦਾ ਛਾਤੀ ਦਾ ਨਿਸ਼ਾਨ। ਛਾਤੀ ਹੈਗੇ 24 ਇੰਚ ਤਿਆਰ, ਤਾਂ ਆਪਾਂ 24 ਤੇ ਲਾਉਣਾਗਾ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਪਲੇਟਾਂ ਨਹੀਂ ਪਾਉਣੀਆਂ, ਬਿਨ ਪਲੇਟਾਂ ਦਾ ਕੁੜਤਾ ਤਿਆਰ ਕਰਨਾ ਇਹ ਆਪਾਂ। ਦੇਖੋ, ਮੈਂ 24 ਤੇ ਨਿਸ਼ਾਨ ਲਗਾ ਲਿਆ। ਹੁਣ ਇਹਦੇ ਵਿੱਚ ਆਪਾਂ ਗੋਲਾਈ ਪਾਉਣੀ ਹੈ। ਬਿਲਕੁਲ ਇੱਥੋਂ ਦੇਖੋ, ਆਪਾਂ ਬਿਲਕੁਲ ਡੂੰਘਾਈ ਦੇ ਨਾਲ ਗੋਲਾਈ ਪਾਵਾਂਗੇ ਇਹਦੇ ਵਿੱਚ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਇਹ ਗੋਲਾਈ ਪਾ ਲਈ। ਉਸ ਤੋਂ ਬਾਅਦ ਫਰੰਟ ਵਾਲੀ ਗੋਲਾਈ ਦੇਖੋ, ਆਪਾਂ ਇਸ ਤਰ੍ਹਾਂ 1.5 ਇੰਚ, ਜਿਵੇਂ ਤੁਹਾਨੂੰ ਦੱਸਿਆ ਸੀ ਨਿਸ਼ਾਨ, ਦੇਖੋ 1.5 1.75 ਇੰਚ ਦਾ ਆਪਾਂ ਲਗਾ ਕੇ ਇਹਨੂੰ ਆਪਾਂ ਇਸ ਤਰੀਕੇ ਨਾਲ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਗੋਲਾਈ ਪਾ ਲਾਂਗੇ ਜਿਹੜੀ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇਖੋ, ਆਪਾਂ ਇਹਦੇ ਵਿੱਚ ਗੋਲਾਈ ਪਾਤੀ ਹੈ। ਹੁਣ ਇਹਨੂੰ ਆਪਾਂ ਇੱਥੋਂ ਕੱਟ ਕਰ ਲਾਂਗੇ। ਉਸ ਤੋਂ ਬਾਅਦ ਹੁਣ ਆਪਾਂ ਦੋ ਪੱਲੇ ਉੱਪਰਲੇ ਲਵਾਂਗੇ, ਆਪਾਂ ਫਰੰਟ ਫਰੰਟ ਵਾਲੇ ਪੱਲੇ ਕੱਟ ਕਰਾਂਗੇ ਇਸ ਤਰ੍ਹਾਂ। ਹੁਣ ਆ ਗਏ ਤੇ ਸਾਈਡ ਸਿਲਾਈ ਦੇ ਨਿਸ਼ਾਨ। ਸਾਈਡ ਸਿਲਾਈ ਆਪਾਂ ਨਿਸ਼ਾਨ ਪਹਿਲੀ ਲਾਵਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਪਲੇਟਾਂ ਨਹੀਂ ਪਾਉਣੀਆਂ। ਸਾਈਡ ਸਿਲਾਈ 13 ਇੰਚ ਤਿਆਰ ਹੈ, ਤਾਂ ਆਪਾਂ ਇੱਥੇ 13.5 ਇੰਚ ਤੇ ਨਿਸ਼ਾਨ ਦੇ ਲਿਆ। ਦੇਖੋ, ਇਸ ਤਰ੍ਹਾਂ 13.5 ਇੰਚ ਤੇ ਆਪਾਂ ਨਿਸ਼ਾਨ ਦੇ ਲਿਆ। ਹੁਣ ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਕੇਲ ਨਾਲ ਸਿੱਧਾ ਕਰ ਲਾਂਗੇ। ਇੱਥੋਂ ਇੱਕ ਨਿਸ਼ਾਨ ਦੇਵਾਂਗੇ ਆਪਾਂ ਇਸ ਤਰ੍ਹਾਂ 6.5 ਇੰਚ ਤੇ, 6.25, 6.5 ਇੰਚ ਤੇ। ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਗਾ ਦਾਂਗੇ 23 ਇੰਚ ਤੇ। ਇਹ ਹਿੱਪ ਹੈਗਾ 28 ਇੰਚ, ਇੱਕ ਨਿਸ਼ਾਨ ਲਗਾ ਦਾਂਗੇ ਆਪਾਂ 28 ਇੰਚ ਤੇ। ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਫੱਟੀ ਦੇ ਨਾਲ ਕਮਰ ਵਾਲਾ ਨਿਸ਼ਾਨ ਨੀਚੇ ਹਿੱਪ ਨਾਲ ਮਿਲਾ ਦਾਂਗੇ। ਫਿਰ ਕਮਰ ਵਾਲੇ ਨਿਸ਼ਾਨ ਨੂੰ ਆਪਾਂ ਛਾਤੀ ਵਾਲੇ ਨਿਸ਼ਾਨ ਨਾਲ ਮਿਲਾ ਦਾਂਗੇ। ਦੇਖੋ, ਇਸ ਤਰ੍ਹਾਂ ਇਹ ਮੈਂ ਸੂਟ ਦਾ ਨਿਸ਼ਾਨ ਲਗਾ ਲਏ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨਾਂ ਨੂੰ ਦੂਸਰੀ ਸਾਈਡ ਤੇ ਵੀ ਲਗਾਵਾਂਗੇ, ਕੰਪਲੀਟ ਕਰਾਂਗੇ। ਦੇਖੋ, ਇਹ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ, ਦੇਖੋ, ਇਹ ਨਿਸ਼ਾਨ ਆਪਾਂ ਲਾ ਕੇ ਕੰਪਲੀਟ ਕਰ ਲਏ। ਇਹਦਾ ਬੈਕ ਗਲਾ ਹੈਗਾ 2 ਇੰਚ ਦਾ। ਬਰੌਡ ਇਹਦੀ ਆਪਾਂ ਕਰਾਂਗੇ 2.5 ਇੰਚ, ਕਿਉਂਕਿ ਅੱਧਾ ਸਿਲਾਈ ਚੋਂ ਆ ਜਾਊਗਾ, 3 ਇੰਚ ਰਹਿ ਜੂਗੀ ਇਸ ਤਰ੍ਹਾਂ। ਤੇ ਨੀਚੇ ਨੂੰ ਗਲਾ ਹੈਗਾ ਸਿਰਫ ਇਹ 2 ਦਾ, 2 ਜਾਂ 2.5 ਇੰਚ, ਬਸ ਇੰਨਾ ਕੁ ਆਪਾਂ ਨਿਸ਼ਾਨ ਜਿਹੜਾ ਲਗਾ ਲਾਂਗੇ। ਦੇਖੋ, ਇਸ ਤਰ੍ਹਾਂ 2 ਇੰਚ ਆ ਗਿਆ। ਇਹ ਗਲੇ ਨੂੰ ਆਪਾਂ ਬੈਕ ਵਾਲੇ ਨੂੰ ਇਸ ਤਰ੍ਹਾਂ ਕਰ ਦਾਂਗੇ, ਕਿਉਂਕਿ ਬਹੁਤ ਜ਼ਿਆਦਾ ਛੋਟਾ ਜਿਹੜਾ ਬੈਕ ਨੈਕ ਹੈ ਇਹਦਾ, ਬਹੁਤ ਜ਼ਿਆਦਾ ਛੋਟਾ ਗਾ।
ਇਸ ਤਰ੍ਹਾਂ। ਦੇਖੋ, ਆਪਾਂ ਬੈਕ ਗਲੇ ਦੇ ਵਿੱਚ ਕਟਾਈ ਪਾਤੀ। ਉਸੇ ਤਰ੍ਹਾਂ ਆਪਾਂ ਪਾਵਾਂਗੇ ਫਰੰਟ ਵਾਲੇ ਗਲੇ ਦੇ ਵਿੱਚ। ਫਰੰਟ ਵਾਲਾ ਗਲਾ ਹੈਗਾ ਇਹਦਾ 4.5 ਇੰਚ। ਤਾਂ ਇੱਥੋਂ ਆਪਾਂ ਦੇਖੋ ਜਿੰਨਾ ਇਹਦੇ ਵਿੱਚੋਂ ਨਿਸ਼ਾਨ ਆਪਾਂ ਲੈਤਾ ਹੈਗਾ, ਦੇਖੋ ਇਹ ਵਾਲਾ ਨਿਸ਼ਾਨ ਹੈਗਾ, ਇਹਨੂੰ ਆਪਾਂ ਇੱਕ ਵਾਰ ਇਹ ਨਿਸ਼ਾਨ ਨੂੰ ਇਸ ਨੂੰ ਧਰਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਇਹਨੂੰ ਨਿਸ਼ਾਨ ਦੇ ਲਿਆ। ਹੁਣ ਇਹ ਨਿਸ਼ਾਨ ਦੇਣ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਲਾਉਣਾ ਗਾ 4.5 ਇੰਚ। 4.5 ਇੰਚ ਇਹਨੂੰ ਨਿਸ਼ਾਨ ਆਪਾਂ ਬਿਲਕੁਲ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਹੁਣ ਇਹਦੇ ਵਿੱਚ ਵੀ ਆਪਾਂ ਜਿਹੜੀ ਗਲਾਈ ਹੈਗੀ ਇਸੇ ਤਰੀਕੇ ਨਾਲ ਹੀ ਪਾ ਦਾਂਗੇ। ਇਸ ਤਰ੍ਹਾਂ ਇਹ ਆਪਾਂ ਫਰੰਟ ਦੇ ਉੱਪਰ ਇਹਦੇ ਲਾਉਣੀ ਹੈਗੀ ਫੱਟੀ। ਨਹੀਂ ਤਾਂ ਫੱਟੀ ਲਈ ਆਪਾਂ ਥੋੜ੍ਹਾ ਜਿਹਾ ਇਹਨੂੰ ਕੱਟ ਕਰਾਂਗੇ। ਫੱਟੀ ਸਿਰਫ ਆਪਾਂ ਲਾਵਾਂਗੇ ਇਹਦੇ ਉੱਪਰ ਸਾਰੀ 6 ਇੰਚ ਦੀ, ਕਿਉਂਕਿ ਬਿਲਕੁਲ ਛੋਟੀ ਫੱਟੀ ਲਗਾਉਣੀ ਹੈ ਆਪਾਂ। ਇੱਥੋਂ ਆਪਾਂ ਵਿਚਕਾਰ ਤੋਂ ਇਹਨੂੰ ਜਿਹੜਾ ਕੱਟ ਕਰ ਲਾਂਗੇ ਇਸ ਤਰ੍ਹਾਂ। ਇਹਨੂੰ ਇਸ ਤਰ੍ਹਾਂ ਕੱਟ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਇਹਦੇ ਬਾਂਹ ਦਾ ਮੋਢਾ ਕਿੰਨੇ ਇੰਚ ਪਾਉਣਾ ਆਪਾਂ। ਬਾਂਹ ਦਾ ਮੋਢਾ ਪਾਉਣਾ ਆਪਾਂ ਇਹਦੇ ਵਿੱਚ 10 ਇੰਚ। ਬਾਂਹ ਦਾ ਮੋਢਾ ਪਾਉਣਾ ਇਹਦੇ ਵਿੱਚ ਆਪਾਂ 10 ਇੰਚ। ਇਹਦੇ ਵਿੱਚ ਉੱਪਰੋਂ ਆਪਾਂ ਛੱਡਾਂਗੇ 3। ਇੱਥੋਂ ਨਿਸ਼ਾਨ ਆਪਾਂ ਲਾਵਾਂਗੇ 10 ਇੰਚ ਤੇ। ਇੱਥੋਂ ਆਪਾਂ ਇਹਨੂੰ ਗਲਾਈ ਦੇਵਾਂਗੇ ਉਸੇ ਤਰੀਕੇ ਨਾਲ। ਨੀਚੇ ਆਪਾਂ 2 ਇੰਚ ਫੋਲਡ ਕਰਾਂਗੇ। ਬਾਂਹ ਮੂਹਰੇ ਹੈਗੀ 8 ਇੰਚ, ਆਪਾਂ ਨਿਸ਼ਾਨ ਲਗਾਵਾਂਗੇ 10 ਇੰਚ ਤੇ। ਦੇਖੇ ਬਾਂਹ ਦੇ ਵਿੱਚ ਆਪਾਂ ਫਰੰਟ ਗਲਾਈ ਵੀ ਪਾਵਾਂਗੇ ਹੁਣ। ਇਸੇ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਜਿਹੜਾ ਨਿਸ਼ਾਨ ਹੈਗਾ ਬਿਲਕੁਲ ਥੋੜਾ ਜਿਹਾ ਇਹਦੇ ਨੀਚੇ ਲਗਾਵਾਂਗੇ ਆਪਾਂ ਇਸ ਤਰ੍ਹਾਂ। ਮੈਂ ਨਿਸ਼ਾਨ ਨੂੰ ਦੇਖੋ ਡਾਰਕ ਕੀਤਾ।
ਇਸ ਤਰ੍ਹਾਂ ਦੇਖਿਓ, ਕਟਾਈ ਕਰਕੇ ਬਿਲਕੁਲ ਰੈਡੀ ਹੈ ਸੂਟ। ਮੈਨੂੰ ਉਮੀਦ ਹੈ ਵੀ ਇਹ ਚੀਜ਼ ਦੀ ਤੁਹਾਨੂੰ ਜਿਹੜੀ ਸਮਝ ਆ ਗਈ ਪੂਰੀ ਲੱਗੀ ਹੋਊਗੀ ਵੀ ਜਿਹੜਾ ਆਪਾਂ ਇਹਦੇ ਵਿੱਚ ਤੀਰਾ ਕਿੰਨਾ ਪਾਇਆ ਆਪਾਂ ਤੇ ਆਰਮੋਲ ਕਿੰਨਾ ਕੱਢਿਆ ਤੇ ਇਹਦੇ ਵਿੱਚ ਫੱਟੀ ਆਪਾਂ ਲਗਾਉਣੀ ਆ। ਤੇ ਐਸੇ ਤਰੀਕੇ ਦੇ ਨਾਲ ਤੁਸੀਂ ਵੀ ਘਰ ਬੈਠੇ ਜਿਹੜਾ ਸਿਲਾਈ ਕੋਰਸ ਆ ਤੁਸੀਂ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ ਤੇ ਸਿੱਖ ਕੇ ਜਿਹੜਾ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਨੇ ਆਪਣੇ ਲਈ ਘਰ ਬੈਠੇ ਬਣਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ਼੍ਰੀ ਅਕਾਲ ਜੀ।